ਧੀਆਂ-ਭੈਣਾਂ ਦੇ ਸਰਬਪੱਖੀ ਵਿਕਾਸ ਦੇ ਲਈ ਕੰਮ ਲਗਾਤਾਰ ਕਰ ਰਹੀ Welfare Society ਦੇ ਵੱਲੋਂ ਸਮਾਜ ਸੇਵੀ ਵੀਨੂੰ ਗੋਇਲ ਦੀ ਅਗਵਾਈ ਹੇਠ ਇਸ ਵਾਰ ਵੀ ਸਾਵਣ ਤਿਉਹਾਰ ਤੀਜ ਤੇ ਇੱਕ ਵਿਸ਼ੇਸ਼ ਪ੍ਰੋਗ੍ਰਾਮ ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਬੜੀ ਧੂਮਧਾਮ ਦੇ ਨਾਲ ਜਿਹੜਾ ਹੈ ਸਮਾਗਮ ਮਨਾਇਆ ਗਿਆ, ਜਿਸ ਦੇ ਵਿੱਚ ਕਿ ਹਜ਼ਾਰਾਂ ਦੀ ਗਿਣਤੀ 'ਚ ਔਰਤਾਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਆਪਣੇ ਆਪਣੇ ਖੇਤਰ ਦੇ ਵਿੱਚ ਸਖਤ ਮਿਹਨਤ ਕਰਕੇ ਸਫਲਤਾ ਹਾਸਲ ਕਰਨ ਵਾਲੀਆਂ ਔਰਤਾਂ ਨੂੰ ਵੀ ਮਾਨ ਜਿਹੜਾ ਹੈ ਬਠਿੰਡੇ ਦਾ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕਈ ਸਿੱਖਿਆ ਸੰਸਥਾਵਾਂ ਨੇ ਵੀ ਸ਼ਮੂਲੀਅਤ ਕੀਤੀ ਨੇ।
ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਸਾਵਣ ਦੇ ਮਹੀਨੇ ਦੀਆਂ ਤੀਆਂ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ। ਔਰ ਬੜਾ ਹੀ ਸੋਹਣਾ ਮੌਕਾ ਹੈ, ਜਿਵੇਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ Welfare Society ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਵੂਮਨ ਐਮਪਾਵਰਮੈਂਟ ਲਈ ਤੇ ਆਪਸ ਦੇ ਵਿੱਚ ਔਰਤਾਂ ਦੀ ਇੱਕ ਲੜੀ ਨੂੰ ਹੋਰ ਵੀ ਸਟਰੋਂਗ ਬਣਾਉਣ ਦੇ ਲਈ ਉਪਰਾਲਾ ਜਿਹੜਾ ਹੈ ਤੀਆਂ ਦੇ ਮੌਕੇ ਤੇ ਮਿਲਦਾ ਹੈ। ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਇਸ ਪ੍ਰੋਗਰਾਮ ਦੇ ਵਿੱਚ ਅੱਜ ਮੁੱਖ ਮਹਿਮਾਨ ਵਜੋਂ ਬਹੁਤ ਹੀ ਅੱਛੀ ਐਨਜੀਓ ਚਲਾ ਰਹੇ ਆ ਜੰਮੂ ਦੇ ਵਿੱਚ, ਮੇਰੇ ਵੱਡੇ ਦੀਦੀ ਉਪਦੇਸ਼ ਮੰਦੋਤਰਾ ਜੀ ਪਹੁੰਚੇ ਨੇ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਨਾਲ ਹੀ ਇਹ ਪੰਜਾਬ ਦੇ ਪ੍ਰਭਾਰੀ ਵੀ ਨੇ ਬੀਜੇਪੀ ਦੇ ਔਰ ਰਾਸ਼ਟਰੀ ਕਾਰਜਕਾਰਨੀ ਚ ਵੀ ਨੇ। ਤਾਂ ਇਸ ਤੋਂ ਇਲਾਵਾ ਡਾਕਟਰ ਰਜਨੀ ਜਿੰਦਲ ਜੀ ਬੈਠੇ ਆ, ਜਿਨ੍ਹਾਂ ਨੂੰ ਅੱਜ ਮਾਨ ਬਠਿੰਡੇ ਦਾ ਐਵਾਰਡ ਨਾਲ ਵੀ ਸਨਮਾਨਿਤ ਕਰਨਾ ਹੈ। ਡਾਕਟਰ ਪ੍ਰੀਤੀ ਬੈਠੇ ਨੇ ਮੇਰੇ ਕੋਲੇ ਗੋਲਡ ਮੈਡੀਕਾ ਤੋਂ ਔਰ ਜਿੰਦਲ, ਆਪਣੇ ਜਿੰਦਲ ਹਾਰਟ ਤੋਂ ਮੈਡਮ ਬੈਠੇ ਆ, ਇਨਫਰਟੀਲਿਟੀ ਸੈਂਟਰ ਤੋਂ, ਸੌਰੀ। ਹੁਣ ਪ੍ਰੋਗਰਾਮ ਦੀ ਜਿਹੜੀ ਰੂਪਰੇਖਾ ਹੈ, ਜਿਹੜਾ ਬੜਾ ਸ਼ੋਰਟ ਦੱਸਣਾ ਚਾਹੂੰਗੀ ਕਿ ਅੱਜ ਮਾਨ ਬਠਿੰਡੇ ਦਾ ਜਿਹੜਾ ਪੰਜ ਮਹਿਲਾਵਾਂ ਨੂੰ ਦਿੱਤਾ ਜਾਣਾ ਹੈ, ਜੋ ਕਿ ਆਪਣੇ ਆਪਣੇ ਫੀਲਡ ਦੇ ਵਿੱਚ, ਇਹਨਾਂ ਵਿੱਚ ਇੱਕ ਵੱਖਰਾ ਅਵਾਰਡ ਹੋਏਗਾ, ਉਹ ਹੈਗੀ ਹੈ ਸੁਆਣੀ ਮੁਟਿਆਰ, ਯਾਨੀ ਕਿ ਜਿਹੜੀ ਇੱਕ ਹਾਊਸ ਵਾਈਫ ਆਪਣੀਆਂ ਸਾਰੀਆਂ ਕਬੀਲਦਾਰੀਆਂ ਨੂੰ ਨਿਭਾਉਂਦੇ ਹੋਏ ਔਰ ਨਾਲ ਨਾਲ ਸਮਾਜਿਕ ਰੁਝੇਵੇਂ ਵੀ ਪੂਰੇ ਕਰਦੇ ਹੋਏ ਕਿਵੇਂ ਆਪਣਾ ਘਰੋਂ ਵੀ ਪਿਆਰ ਲੈ ਰਹੀ ਹੈ, ਬਾਹਰੋਂ ਵੀ ਲੈ ਰਹੀ ਹੈ ਔਰ ਆਪਣਾ ਰੁਤਬਾ ਔਰ ਆਪਣੇ ਸੱਭਿਆਚਾਰ ਵੀ ਬਚਾਈ ਬੈਠੀ ਹੈ। ਇਸ ਤਰ੍ਹਾਂ ਦੀ ਸੁਆਣੀ ਮੁਟਿਆਰ ਨੂੰ ਵੀ ਮਾਨ ਬਠਿੰਡੇ ਦਾ ਐਵਾਰਡ ਮਿਲੇਗਾ, ਐਂਟਰਪ੍ਰੈਨਿਓਰ ਲੇਡੀ ਨੂੰ ਮਿਲੇਗਾ। ਇਸ ਤੋਂ ਇਲਾਵਾ ਗਿੱਧਾ, ਬੋਲੀਆਂ ਔਰ ਸਾਡੇ ਸੱਭਿਆਚਾਰ ਨੂੰ ਜਿਹੜਾ ਇੱਕ ਮਾਲਾ ਚ ਪਰੋਂਦੇ ਸਾਡੇ ਲੋਕ ਗੀਤ, ਸਾਡੇ ਟੱਪੇ, ਸਾਡੀਆਂ ਸਿੱਠਣੀਆਂ, ਲੰਬੀ ਹੇਕ ਵਾਲੇ ਗੀਤ, ਜੋ ਕਿ ਮੇਰੀਆਂ ਮਾਵਾਂ ਸਮਾਨ ਮਹਿਲਾਵਾਂ ਵੀ ਇੱਥੇ ਆਈਆਂ, ਉਹ ਇੱਥੇ ਸਭ ਨੂੰ ਸੁਣਾਉਣਗੀਆਂ। ਦੇਖੋ, ਫਸਟ ਆਫ ਆਲ ਤਾਂ ਇਹ ਹੈ ਕਿ ਅਗਰ ਮੈਂ ਬੋਲੀ ਤੋਂ ਹੀ ਸ਼ੁਰੂ ਕਰਾਂ, ਮਾਂ ਬੋਲੀ ਤੋਂ, ਤਾਂ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਹੈ, ਗਲੋਬਲਾਈਜੇਸ਼ਨ ਕਾਰਨ ਉਹ ਕਨਵੈਂਟ ਹੋ ਗਿਆ, ਇੰਗਲਿਸ਼ ਮੀਡੀਅਮ ਹੋ ਗਿਆ, ਲੇਕਿਨ ਪਹਿਲਾਂ ਕੀ ਹੁੰਦਾ ਸੀ, ਸਿਰਫ ਮਾਂ ਬੋਲੀ ਦੇ ਵਿੱਚ ਸਾਰੀ ਹੀ ਐਜੂਕੇਸ਼ਨ ਹੁੰਦੀ ਸੀ। ਉਹਦੇ ਵਿੱਚ ਬੱਚੇ ਸੁਹਾਗ, ਟੱਪੇ, ਅੱਜ ਵੀ ਮੈਨੂੰ ਯਾਦ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਇੱਕ ਸਾਨੂੰ ਪੰਜਾਬੀ ਦੇ ਬੁੱਕ ਦੇ ਵਿੱਚ ਪਹਿਲਾ ਲੈਸਨ ਸੁਹਾਗ, ਫਿਰ ਘੋੜੀਆਂ ਹੁੰਦੀਆਂ ਸੀ, ਫਿਰ ਟੱਪੇ, ਉਹ ਸਾਡੀ ਪੰਜਾਬੀ ਦਾ ਸਿਲੇਬਸ ਹੀ ਹੁੰਦਾ ਸੀਗਾ। ਤੇ ਲੇਕਿਨ ਅੱਜ ਕੱਲ੍ਹ ਜਿਹੜਾ ਹੈ ਹੁਣ ਥੋੜ੍ਹਾ ਜਿਹਾ ਕਿਉਂਕਿ ਟੈਕਨੋਲੋਜੀ ਵੱਧ ਗਈ ਤਾਂ ਉਹਨੂੰ ਵੀ ਜਾਣਨਾ ਜ਼ਰੂਰੀ ਹੈ। ਤੇ ਮੈਂ ਤਾਂ ਇਹੀ ਕਹੂੰਗੀ, ਪਰਿਵਰਤਨ ਦੇ ਨਾਲ ਐਜੂਕੇਸ਼ਨ ਤਾਂ ਠੀਕ ਹੈ ਵੀ ਜੇ ਤੁਸੀਂ ਦੁਨੀਆ ਨੂੰ ਜਾਣਨਾ ਹੈ, ਤਰੱਕੀ ਕਰਨੀ ਹੈ, ਜ਼ਰੂਰੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਪੁਰਾਣੀਆਂ ਚੀਜ਼ਾਂ ਭੁੱਲ ਜਾਈਏ। ਤਾਂ ਸਾਡੀ ਸੰਸਥਾ ਜਿਹੜੀਆਂ ਬਹੁਤ, ਸਾਡੀ ਹੀ ਨਹੀਂ, ਬਹੁਤ ਸਾਰੀਆਂ ਸੰਸਥਾਵਾਂ ਇਹੋ ਜਿਹੀਆਂ ਜਿਹੜੀਆਂ ਇਸ ਤਰ੍ਹਾਂ ਦੇ ਐਫਰਟਸ ਕਰ ਰਹੀਆਂ ਤਾਂ ਕਿ ਇਹ ਅਲੋਪ ਨਾ ਹੋਵੇ ਔਰ ਕਰਦੇ ਰਹਿਣਾ ਚਾਹੀਦਾ।